ਫਿਲਟਰ ਇੱਥੇ ਆ, ਉਹਦੇ ਤੋਂ ਕਰਾ ਲਿਆਉਂਦੇ।
ਤੇਲ ਹੀ ਭਰਾ ਕੇ ਲਿਆਉਣਾ, ਚੱਲ ਚੱਲੀਏ।
ਹੈਂ?
ਤੇਲ ਹੀ ਪਵਾ ਕੇ ਲਿਆਉਣਾ ਗਾ।
ਤੇਲ ਤਾਂ ਉਹ ਪੰਪ ਤੋਂ ਪਵਾ ਕੇ ਲਿਆਉਣਾ।
ਹੂੰ, ਤੇ ਹੁਣ ਚੱਲਦੇ ਮਿੱਤਰੋ ਤੇਲ ਪਾਉਣ। ਮੱਕੀ ਨੂੰ ਦਾ ਪਾਣੀ ਔਖਾ ਪਿਆ। ਕਰਦੇ ਜਾਦੂ।
ਇਹਨਾਂ ਦੇ ਘਰਾਂ ਮੂਹਰੇ।
ਓਕੇ ਰੋਡ ਇੰਨੇ ਸਾਨੂੰ ਰਾਹ ਮਿਲਦਾ, ਸਾਰੇ ਪੂਰੇ ਪੂਰੇ ਮਿਲਦੇ ਆ, ਜਿੱਧਰ ਜਿੱਧਰ ਮਰਜੀ ਵਗ ਜਾਈਏ। ਕਟਰ ਵਾਲੀ ਤਾਂ ਵੀ ਰਾਹ ਪੂਰਾ, ਜੇ ਮਸ਼ੀਨ ਕਟਰ ਵਾਲ ਮਗਰ ਵਾਲੀ ਤਾਂ ਵੀ ਰਾਹ ਪੂਰਾ। ਦੱਸ ਕੀ ਕਰੂ ਬੰਦਾ ਤੜਕੇ ਕੇ ਸਾਜਰੇ ਸਾਜਰੇ। ਉਹ ਉੱਥੇ ਪੰਪ ਆ, ਇੱਥੋਂ ਤੇਲ ਭਰਾ ਕੇ ਲਿਆਉਣਾ, ਟੈਂਕੀ ਫੁੱਲ ਕਰਾ ਲਿਆ ਹੁਣ ਇੱਕ ਵਾਰੀ। ਪੰਪ ਤੇ ਆ ਪਾ ਕੇ ਤੇਲ ਤੂਲ ਪਵਾਉਣਾ, ਟੈਂਕੀ ਫੁੱਲ ਹੀ ਕਰਾ ਦੇਣੀ ਆ। ਥੱਲੇ ਲੱਗੀ ਪਈ ਜਮਾ, ਉਹ ਦੇਖੋ। ਇਹ ਇੱਥੇ ਸੀ ਕੱਲ, ਇੱਥੇ ਸੀ ਉੱਤੇ ਆ ਲੈਣ ਜੀ ਕੋਲੇ, ਇੱਥੇ ਲਿਆ ਮਾੜਾ ਜਿਹਾ ਇੱਥੇ ਤੇ ਜੋ ਉੱਥੇ ਵਾ ਮੀਟਰ ਦੀ ਨਹੀਂ ਇੱਥੋਂ ਨਾ ਲੱਗ ਗਿਆ ਤੇਲ ਮਾੜਾ ਕੁੱਚਾ ਹਿੱਲਣਾ ਕਿ ਨਹੀਂ ਹੋਊਗਾ, ਮਾੜਾ ਮਾੜਾ ਹਿੱਲੂਗਾ। ਤੇ ਆ ਭਰਾਉਣਾ ਤੇਲ ਬਸ, ਫਿਰ ਚੱਲਦੇ ਉੱਥੇ ਮਾੜਾ ਮੋਟਾ ਕੰਮ ਧੰਦਾ ਕਰੀਏ ਦਾ। ਹਾਂ ਯਾਰ, ਫਿਲਟਰ ਵੀ ਸਾਫ਼ ਕਰਨਾ। ਅੱਜ ਮੈਂ ਪਿੰਡ ਨਹੀਂ ਗਿਆ, ਮੈਂ ਰਾਤ ਮੈਂ ਮੈਂ ਇੱਥੇ ਹੀ ਰਹਿ ਪਿਆ ਰਾਤ। ਕਿੰਨੇ ਦਾ ਤੇਲ ਪੀ ਗਿਆ? ਤੀਹ ਹਜ਼ਾਰ ਦਾ। ਤੀਹ ਤੀਹ ਦਾ ਪੀ ਗਈ ਆ।
ਤੀਹ ਦਾ ਪੀ ਗਈ,
ਲਾ ਲਓ ਹਿਸਾਬ ਅਰੇ ਲੈ ਵਿੱਚ ਕਿੰਨਾ ਪਿਆ ਸੀ ਨਾ ਜੇ ਉਹ ਇੱਕ ਹੈ ਤੀਹ ਹਜ਼ਾਰ ਦਾ, ਤੀਹ ਦਾ ਪੈ ਗਿਆ ਫੁੱਲ, ਤੀਹ ਦਾ ਫੁੱਲ।
ਤੀਹ ਦਾ ਪੈ ਗਿਆ, ਤੀਹ ਅਠਾਈ, ਤੀਹ ਦਾ ਪੈ ਗਿਆ। ਤੀਹ ਦਾ ਮੰਨ ਪੀ ਕੇ ਤੀਹ ਹਜ਼ਾਰ ਦਾ ਪੈ ਗਿਆ ਮੰਨ।
ਹਾਂ ਹਾਂ,
ਵੈਸੇ ਉਦਾਂ
ਪੰਜਾਹ ਹਜ਼ਾਰ ਚ ਭਰੂਗੀ, ਭਰਨੀ ਫੁੱਲ ਜਮਾ ਖਾਲੀ।
ਹਾਂ ਪੰਦਰਾਂ ਵੀਹ ਹਜ਼ਾਰ ਦਾ ਤੇ ਵੱਡੀ।
ਟੈਂਕੀ ਵੱਡੀ ਆ ਫਿਰ ਇਹਦੀ, ਵੀਹ ਹਜ਼ਾਰ ਦਾ ਤੇਲ ਹੋਰ ਪੈਣਾ ਜੇ ਟੈਂਕੀ ਖਾਲੀ ਹੋ ਜਮਾ। ਚਲੀਏ
ਚੱਲ ਚੱਲ, ਕਿਹੜੇ ਖੇਤ ਜਾਣਾ ਹੁਣ?
ਉਹ ਪਰਲੇ
ਚੈਨ ਕੱਢਣੀ ਆ ਤੇ ਪਟੇ ਪੁਟੇ ਕੱਢਣੇ ਆ, ਪਟੇ ਨਾ।
ਉਹ ਚਲਾਤੀ ਮਸ਼ੀਨ, ਤੇਲ ਤੂਲ ਪਵਾ ਲਏ, ਰੋਟੀ ਰੋਟੀ ਖਾ ਲਈ ਸੀ। ਆਹ ਚਲਾਤੀ ਮਸ਼ੀਨ।
ਇੱਕ fourmen ਹੋਰ ਤਿਆਰ ਕਰਤਾ ਸੀ। ਚੱਲ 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 ਚੱਲ, ਬਾਈ ਲੈ ਲਈ ਘੁਮਾ ਕੇ ਕਰਤਾ ਇੱਕ ਹੋਰ। ਹੱਥ ਮਾਰਦਾ ਉਹਦਾ, ਲੋਟ ਲਾ ਮਾਰ ਕੇ। ਹਾਂ ਚੱਲ ਚੱਲ, ਥੱਲੇ ਥੱਲੇ ਮਾੜੀ, ਥੱਲੇ ਥੱਲੇ। ਹਾਂ ਸੈਕਿਆ ਸੈਕਿਆ ਬਸ। ਅਕੜ fourmen ਹੈ, ਦਾਣਾ ਡੈਕ ਵੀ ਨੀ ਦੇਖਦੇ ਨਵੇਂ fourmen.
ਆ ਤੁਸੀਂ ਦੋ ਜਣੇ ਖੜੇ ਕੀ ਕਰਦੇ ਹੋ?
ਲੈ ਮੈਂ ਸਾਹਮਣਾ ਵੀ ਹੁਣ ਇੱਕ ਆਹ ਨਾ ਬਾਤਰੀ ਆ ਬਸ, ਕਹਿੰਦਾ ਹੈਗਾ ਨਾ ਇੱਕ
ਇਹ ਕਿਹੜਾ ਇੱਧਰ ਬੈਠਾ, ਕਿਹੜਾ ਇੱਧਰ ਖੜਾ? ਇਹ ਦੋ ਜਣੇ fourmen ਨਾਲ ਚੱਲ ਪਾਣਾ ਭੈਣ ਦੀ ਫੜ ਦੇ
ਲਾ ਦੇ ਓਏ। ਅਬੇ ਸਾਈਡ ਤੇ ਮਾਰ ਕੇ
ਜਾ।
ਕੈਮਰਾ ਸਾਫ਼ ਕਰ ਲਈਏ। ਇੱਕ ਬਾਈ ਦਾ ਕਮੈਂਟ ਆਏਗਾ ਨਾ ਕਈ ਬਾਈ ਕਹਿੰਦਾ ਕੈਮਰਾ ਸਾਫ਼ ਕਰ ਲਿਆ ਕਰੋ। ਬਾਈ ਕੈਮਰਾ ਕੀ ਕਰੀਏ, ਧਿਆਨ ਜੇਬ ਚੋਂ ਗਰਦ ਗੁਰਦ ਹੋਈ ਜਾਂਦੀ ਆ। ਹੁਣ ਮੈਂ ਵੀ ਮਸ਼ੀਨ ਤੋਂ ਉਤਰਿਆ ਹੀ, ਚਾਚੇ ਨੂੰ ਫੜਾ ਦੀ ਮਸ਼ੀਨ। ਮੈਂ ਮੈਂ ਚਾਹ ਚੂ ਪੀਂਦੇ ਆ। ਬਾਕੀ ਹੁਣ ਇੱਕ fourmen ਹੋਰ ਬਣਾਤਾ ਅੱਜ ਲੋੜਾ ਨਾ,
ਹੋਰ ਮੈਂ ਤਕੜਾ ਇਹਨੂੰ ਨਾਲ ਲੈ ਕੇ ਜਾਇਆ ਕਰ।
ਹੁਣ ਪੱਕਾ ਬੰਦ ਕਰ ਲੈਣਾ ਗਾਂ ਨੂੰ।
ਬਸ ਆਪਾਂ ਆਪਣੀ ਕਣਕ ਵੱਢੀ ਗਈ, ਹੁਣ ਆਪਾਂ ਨਾਲ ਹੀ ਰੱਖਦਾ।
ਹਾਂ ਹਾਂ ਬਸ
ਇਹਨੂੰ ਤੜਕੀ ਇਹਨੂੰ ਤੜਕੀ ਬਿਠਾ ਦਾ, ਹੱਥ ਨੂੰ ਉਤਾਰੀ।
ਤੜਕੇ ਰਾਤ ਨੂੰ ਕੱਪੜਾ ਮਰਾਇਆ ਪਹਿਲਾਂ, ਬਲੋਰ ਮਾਰ ਬਈ ਪਹਿਲਾਂ, ਤੜਕੇ ਗਰੀਸ ਕਰਾਇਆ, ਤੜਕੇ ਗਰੀਸ ਕਰਾਇਆ, ਰਾਤ ਨੂੰ ਬਲੋਰ ਮਰਾਇਆ ਨਾ,
ਨਹੀਂ ਨਹੀਂ ਉਹ ਨਹੀਂ ਨਹੀਂ ਉਹ ਨੀ, ਆਪਾਂ ਸਿੱਧਾ ਉਹਦੀ ਵਾਂਗੂ ਐਸ ਐਸ ਪੀ ਭਰਤੀ ਹੋਣਾ, ਸਿੱਧਾ ਆਪਾਂ ਡਰਾਈਵਰਾਂ ਰਹਿ ਕੇ ਲੈਣਾ।
ਫੇਰ ਇਹ fourmen ਬਣ।
ਫਿਰ ਹੋਰ ਬਣਾਇਆ।
ਕੱਪੜਾ ਬਣਾਉਣ ਵਾਲਾ ਭੱਜ ਜਾਂਦੇ, ਦੇਖ ਲੈ ਰਾਤ ਦੱਸ ਕਿਹੜੀ ਗਿਆ, ਉਹਦੀ ਪਤਾ ਲੱਗਿਆ ਕਰੂ ਕਿਹੜੇ ਵੇਲੇ ਲੰਘ ਜਾ ਕਰੂਗਾ।
ਭੱਜਿਆ ਵੀ ਬੜਾ ਉਹ, ਪਤਾ ਨੀ ਗਿਆ ਕਿਹਦੇ ਨਾਲ ਦੇ ਲੈਣ।
ਠੀਕ ਹੈ ਯਾਰ,
ਨਾ ਦੱਸਦਾ ਸੀ ਕਹਿੰਦਾ।
ਲਾ ਤਾਂ ਲਵੀ ਨੂੰ ਜੋੜ ਕੇ ਤੂੜੀ ਫੜਾਤੀ ਐ।
ਹੋਰ
ਲੋਟ ਆ, ਉਹ ਫੜਾ ਦੇ ਬੈਠਾ।
ਲੈਣੇ ਨੂੰ ਚਾਰ ਦਿੱਤੇ ਆ ਬਦਲੇ, ਫਿਰ ਉਹ ਮੱਕੀ ਜਾ।
ਹਾਂ ਫਿਰ ਮੱਕੀ ਬਜਾਈ ਤੇ ਤੇ ਮਸ਼ੀਨ ਆਪਣੀ ਚੱਲਦੀ ਆ, ਉਹ ਚੱਲਦੇ ਹੁਣ ਵਾਲੇ ਇਹ ਆ ਚੱਲਦੀ ਆਪਣੀ ਮਸ਼ੀਨ।
ਹਾਂ ਫਿਰ ਮੱਕੀ ਵਾਲੀ
ਤੇ ਮੈਂ ਘਰੇ ਆਇਆ ਮਾੜਾ ਫੋਨ ਫੋਨ ਚਾਰਜ ਕਰਨਾ, ਮੈਂ ਕਿਹਾ ਪਾਣੀ ਪੂਣੀ ਪੀ ਜਾਣੇ ਠੰਡਾ। ਕਿਹੜੇ ਕਿਹੜੇ ਪਹਿਲੇ ਚ ਦੂਜਾ ਲਾ, ਦੂਜਾ ਲਾ। ਕੋ ਸਾਹਿਬ ਮੂਰੇ ਹੋਇਆ, ਤੀਜਾ ਲਾ ਕੇ ਬਹਿ ਗਿਆ ਹੁਣ।
ਤੀਜਾ ਲਾਈ ਫਿਰਦਾ ਹੁਣ ਆਪ।
ਦੂਜੇ ਗੇਅਰ ਨੂੰ ਚੱਲਦਾ ਭੈਣਾ ਇਹਦਾ।
ਹੂੰ ਹੂੰ
ਹਾਂ, ਤੀਜੇ ਚ ਖਿਚਾਈ ਵਧੀਆ ਹਨਾ, ਤੋਰਾ ਵੀ।
ਲੋਟ ਆ। ਯੂਰੀਆ ਪਾਉਣ ਲੱਗਿਆ ਮਸ਼ੀਨ 'ਚ ਪਹਿਲੀ ਵਾਰ ਅੱਜ ਹੈ ਚਾ।
ਹੋਰ ਆ ਕਿੱਧਰ ਨੂੰ ਖੋਲ।
ਲੋਕ ਇਹ ਤਾਂ ਪੱਟ ਲਾ ਸਹੀ, ਦੇਖ ਲਾ। ਖੋਲਾਂ ਐ ਖੋਲਣਾ ਨਹੀਂ, ਹੋਰ ਖੋਲਣਾ ਨਹੀਂ, ਮੰਤਰ ਮਾਰ ਕੇ ਨੇ
ਹਾਂ ਕਿਵੇਂ?
ਤਾੜ ਓਏ
ਹੱਥ ਲਾ ਕੇ ਲਾਈਏ ਨਾ।
ਓਏ ਆਪਣੀ ਯਾਰ
ਓ
ਧੱਕਾ ਮਾਰ ਕੇ ਦੇਖੀ ਅੱਜ।
ਮਾਰ ਲਾ। ਇਹ ਮੁੰਡਾ ਕੀ ਹਾਲ ਆ? ਲੋਟ ਆ? ਦੱਸ ਕੀ ਹਾਲ ਆ? ਦੱਸ ਦੇ, ਦੱਸ ਦੇ। ਸੰਗਦਾ ਹੁਣ ਕੈਮਰੇ 'ਚ। ਦੱਸ ਤਾਂ ਦੇ, ਤੇਰਾ ਨਾਂ ਕੀ ਆ? ਦੱਸ ਦੇ ਮੈਨੂੰ ਕੀ ਆ। ਸੰਗਦਾ ਕਹਿ ਫਤਿਹ ਆ।
ਫਤਿਹ ਆ, ਫਤਿਹ ਥੋੜਾ। ਨਹੀਂ ਨਹੀਂ ਨਹੀਂ, ਪ੍ਰਭ ਨੂਰ,
ਦਾ ਭਰਾ ਨੂੰ ਗਲਤ ਇਨਫੋਰਮੇਸ਼ਨ ਦਿੰਦਾ ਮੁੰਡਾ।
ਪ੍ਰਭ ਨੂਰ।
ਅੱਜ ਜਿਹੜੇ ਚੱਲਦੇ ਆ ਮੁੰਡੇ ਨੇ ਕੰਬਾਈਨ ਇਹਦੇ ਵੱਢ ਕੇ ਹਟੇ ਆ।
ਆ ਜਾ, ਆ ਜਾ, ਆ ਜਾ। ਫਤਿਹ ਜੀ, ਪ੍ਰਭ ਨੂਰ।
ਪ੍ਰਭ ਨੂਰਾ
ਆਏ ਕੀ ਆਏ ਤੈਨੂੰ ਅੱਗੇ ਕਹਿੰਦਾ ਖੜ ਜਾ ਵੀਰਾ ਗਾ ਤੂੰ ਬਹਿ ਜਾ ਇੱਕ ਮਿੰਟ।
ਦੱਸ ਹੈ। ਅੱਜ ਇਹਦੇ ਵੱਢ ਕੇ ਹਟਿਆ ਮੁੰਡੇ ਦੇ ਪਹਿਲਾਂ। ਬਈ ਬਾਈ ਦੀ ਚੱਲਦੀ ਹੁਣ ਚੱਲੀ ਜਾਂਦੀ ਆ। ਪਹਿਲਾਂ ਮੈਂ ਚਲਾਈ ਜਾਂਦਾ ਸੀ ਮਸ਼ੀਨ, ਮੈਂ ਹੋ ਗਿਆ ਅੱਧਾ ਘੰਟਾ ਉਤਰੇ ਨੂੰ ਮੈਂ। ਹੋਰ ਫਿਰ, ਹੋਰ ਫਿਰ ਚੱਲੀ ਜਾਂਦਾ। ਅੱਛਾ ਉੱਪਰ ਚੱਲਦੀ ਮਸ਼ੀਨ ਅੱਜ। ਕੀ ਨਾਂ ਦੱਸ ਦੇ ਕੀ ਤੇਰਾ? ਨਵਰਾਜ ਮੁੰਡੇ ਦਾ ਨਾਂ। ਟਰੈਕਟਰ ਤੇਰਾ? ਮੁੰਡਾ ਕਹਿੰਦਾ ਸੋਨਾਲੀਕਾ ਵਾਲਾ ਫੈਣਾ, ਸੋਨਾਲੀਕਾ ਵਾਲਾ ਫੈਣਾ ਨਾ, ਸੋਨਾਲੀਕਾ ਵਾਲਾ ਫੈਣਾ ਮੁੰਡਾ ਇੱਥੋਂ। ਬਸ ਚੱਲਦੇ ਥੋੜਾ ਜਿਹਾ ਰਹਿ ਗਿਆ, ਇੱਕ ਆਹ ਰਹਿ ਗਿਆ ਟੱਕ ਜਿਹਾ, ਇੱਕ ਉਹ ਚੱਲੀ ਜਾਂਦੀ ਆ ਬਸ। ਇਦੋਂ ਚੱਲ ਕੇ ਝਾੜਦੇ ਆ ਮਸ਼ੀਨ, ਫਿਲਟਰ ਫੁਲਟਰ ਸਾਫ਼ ਕਰਦੇ ਆ। ਆਹ ਤਾਂ ਮੱਛਰ ਹੀ ਬਹੁਤ ਲੜੀ ਜਾਂਦਾ ਅੱਜ ਦਾ। ਅੱਜ ਅੱਗੇ ਤਾਂ ਮੱਛਰ ਇੰਨਾ ਹੁੰਦਾ ਨਹੀਂ ਖੇਤ, ਹੁਣ ਅੱਗੇ ਹਵਾ ਚੱਲਦੀ ਆ, ਅੱਜ ਹਵਾ ਕੁਛ ਨਹੀਂ ਚੱਲਦੀ, ਤਾਂ ਲੱਤਾਂ ਬਾਹਰ ਖਾਈ ਜਾਂਦਾ ਮੱਛਰਾਂ ਤਾਂ। ਉਹਦਾ ਕੰਮ ਔਖਾ ਜਮੀ ਏਦਾਂ ਪੂਰਾ ਪੂਰਾ। ਆਹ ਮੁੰਡੇ ਨੇ ਨਿਬੜ ਗਿਆ ਤੇਰਾ ਕੰਮ ਤਾਂ ਨਵੇੜਤਾ। ਆ ਗਿਆ ਆ ਗਿਆ ਆ ਗਿਆ ਚੰਦਰਿਆ, ਹਾਰਨ ਮਾਰੀ ਜਾਨਾ। ਤੇ ਬਈ ਵੱਡੀ ਵੱਢ ਕੇ ਉਹ ਮੁੰਡੇ ਦੇ ਆਪਾਂ ਨਵਰਾਜ ਤੇ ਇੱਕ ਮੁੰਡੇ ਦੇ ਦੂਜੇ ਦੇ, ਤੇ ਆਪਾਂ ਹੁਣ ਚੱਲੇ ਘਰੇ। ਲਗਭਗ ਸਾਢੇ ਨੌ ਦਾ ਟਾਈਮ ਹੋ ਚੁੱਕਿਆ। ਤੇ ਅੱਜ ਯਾਰ ਮੇਰਾ ਬਾਹਲਾ ਬਲੌਗ ਨਹੀਂ ਹੈ ਜੀ, ਅੱਜ ਬਲੌਗ ਛੋਟਾ ਬਣਿਆ ਹੋਊਗਾ ਵੱਧ ਤੋਂ ਵੱਧ। ਅੱਜ ਮੈਂ ਬਲੌਗ ਬਾਹਲਾ ਘੱਟ ਬਣਾਇਆ ਹੈਗਾ, ਤੇ ਉਹਦੇ ਲਈ ਯਾਰ ਮੈਂ ਅੱਜ ਮਾਫੀ ਸੱਚੀ ਚਾਹੁੰਦਾ ਹੈਗਾ, ਕਿਉਂਕਿ ਅੱਜ ਯਾਰ ਦੋ ਤਿੰਨ ਰੀਜਨ ਕਰਕੇ ਨਹੀਂ ਬਲੌਗ ਬਣਿਆ ਹੈਗੇ, ਦੋ ਤਿੰਨ ਰੀਜਨ ਬਸ ਜਿਹੜੇ ਮੈਂ ਨਹੀਂ ਦੱਸ ਸਕਦਾ ਹੁਣ ਮੈਂ, ਉਹਦੇ ਕਰਕੇ ਨਹੀਂ ਬਲੌਗ ਬਣਿਆ। ਨਹੀਂ ਅੱਜ ਬਲੌਗ ਬਹੁਤ ਸੋਹਣਾ ਬਣਨਾ ਸੀ। ਇਹ ਥੋੜਾ ਮਨ ਜਿਹਾ ਦੁਖੀ ਰਿਹਾ ਇੱਕ ਤਾਂ ਯਾਰ ਬਸ ਇੱਕ ਥੋੜਾ ਯਾਰ, ਬਾਕੀ ਦੱਸ ਦਾਂਗਾ, ਰਿਵੀਲ ਕਰ ਦਾਂਗੇ ਆਪਾਂ ਅੱਜ ਬਸ ਉਹਦੇ ਕਰਕੇ ਜੇ ਮਸ਼ੀਨ ਮਸ਼ੂਨ ਝਾੜਦੇ ਹੁਣ ਕਰਦੇ ਕੰਮ ਇੱਕ ਅੱਧਾ ਹੋਰ। ਤੇ ਬਾਕੀ ਦੇਖਦਾ ਬਲੋਰ ਮਾਰਾਂਗੇ, ਫਿਲਟਰ ਆ ਤੜਕੇ ਸਾਫ਼ ਕਰਾਂਗੇ ਆਪਾਂ। ਤੇ ਦੋ ਤਿੰਨ ਰੀਜਨ ਕਰਕੇ ਅੱਜ ਨਹੀਂ ਬਲੌਗ ਬਣਿਆ, ਅੱਜ ਥੋੜਾ ਜਿਹਾ ਮਾਫੀ ਚਾਹੁੰਦੇ ਆਪਾਂ ਵੀਰੇ। ਤੇ ਗਾਂ ਕੱਲ ਕੱਲ੍ਹ ਨੂੰ ਆਪਾਂ ਬਲੌਗ ਉਹੀ ਵਧੀਆ ਬਣਾਵਾਂਗੇ ਫੁੱਲ ਕਰਕੇ ਆਪਾਂ।
ਜਿਵੇਂ ਚੱਕਿਆ ਸਾਰਾ ਇੱਥੇ ਫੂਸਾ ਜਿਹਾ ਮਾਰਿਆ ਮੈਂ। ਜੇ ਲੈਫਟ ਹੈ ਸੀ ਇੱਥੋਂ ਮੈਂ ਕੱਢਤਾ, ਤੜਕੇ ਦਾਤੀ ਨਾਲ ਵੱਢ ਦਾਂਗਾ, ਤਾਂ ਨਿਕਲ ਹੀ ਜਾਂਦਾ ਹੈਗਾ। ਤੜਕੇ ਦਾਤੀ ਸੌਖਾ ਨਿਕਲ ਜੂਗਾ। ਸ਼ੀਲਡ ਚੱਕਦੀ ਜਿਹੜਾ ਰੇਤਾ ਰੂਤਾ ਕੱਥੀ ਚੜ੍ਹ ਕੇ ਬਾਅਦ ਚ ਮੁੜ ਕੇ ਬਲੋਰ ਮਾਰ ਦਿਆਂਗੇ ਆਪਾਂ ਇੱਥੇ। ਤੇ ਤੜਕ ਆਪਾਂ ਜੁਗਾੜ ਆਪਾਂ ਲਾਈ ਲੈ ਕੇ ਦੇਖੇ ਜੀ ਆਪਾਂ। ਖੜ ਜਾ ਇੱਕ ਮਿੰਟ, ਮੈਂ ਸ਼ੀਲਡ ਖੋਲਦਾ ਇੱਧਰਲੀ ਮੈਂ। ਚੱਕ ਆਇਆ, ਸਾਫ਼ ਕਰ ਦਿਆ ਕਿਹੜੇ ਹੱਥੀਂ ਮੈਂ ਬਲੋਰ ਮਾਰ ਦੇਣਾ ਮੈਂ। ਆ ਗਈ, ਮੈਂ ਮਾਰ ਫੜ ਲੈਣਾ ਇੱਕ ਮਿੰਟ, ਬਲੋਰ ਮਾਰ ਦਈਏ। ਤੇ ਹਾਂਜੀ ਮਿੱਤਰੋ, ਆਪਾਂ ਇੱਥੇ ਮਸ਼ੀਨ ਲਾਤੀ ਰਾਤ ਨਹੀਂ, ਤੇ ਹੁਣ ਚੱਲਦੇ ਜਾ ਕੇ ਪੈਨੇ ਪੂਨੇ ਜਾ ਕੇ ਨਹਾਉਣੇ, ਹੁਣ ਜਾ ਕੇ ਰੋਟੀ ਰੂਟੀ ਖਾਂਦੇ ਆ, ਫਿਰ ਜਾ ਕੇ ਦੇਖਦੇ ਕੱਲ੍ਹ ਨੂੰ ਫਿਰ ਕਿੱਥੇ ਚੱਲਦੀ ਆ। ਤੇ ਅੱਜ ਯਾਰ ਬਲੌਗ ਬੜਾ ਛੋਟਾ ਬਣਿਆ ਮੇਰੇ ਨਾਲ, ਅੱਜ ਦਾ ਮਸਾਂ ਹੀ ਯਾਰ ਅੱਠ ਸੱਤ ਅੱਠ ਦਾ ਮਿੰਟ ਮਿੰਟ ਦਾ ਬਲੌਗ ਬਣਿਆ ਪੂਰਾ ਮਸਾਂ ਹੀ ਹੋਊ ਅੱਜ। ਤੇ ਉਹ ਚਾਚੇ ਨੇ ਵੱਢਣੀ ਅੱਜ ਤਾਂ, ਕਹਿੰਦਾ ਹੋਰ ਪਾਸੇ ਚੱਲਦੀ ਸੀ। ਹੈਂ, ਕੱਲ੍ਹ ਨੂੰ ਕੱਲ੍ਹ ਨੂੰ ਚਲਾਉਣਾ ਆਪਦੇ ਕਿ ਪਰਸੋਂ ਨੂੰ
ਨਾ ਕੱਲ ਨੂੰ ਲਾਵਾਂਗੇ ਆਪਾਂ ਹੱਥ ਨੇ, ਲਾਵਾਂਗੇ ਨੇਰਾ ਜਿੰਨਾ ਲੱਗਿਆ।
ਹੱਥ ਨੇ? ਬਸ ਠੀਕ ਆ,
ਵੀਹ ਕਿੱਲੇ ਵੱਢ ਕੇ ਦੁਬਾਰਾ ਆਪਾਂ ਹੀ ਲਾਵਾਂਗੇ।
ਬਸ ਠੀਕ ਆ, ਠੀਕ ਆ। ਵੀਹ ਕਿੱਲਾ ਟਾਈਮ ਕਿਹੜਾ ਲੱਗਦਾ ਹੁਣ ਤਾਂ? ਆ ਪਹਿਲੇ ਇੱਕ ਦੋ ਦਿਨ ਹੀ ਹੁੰਦਾ ਕਿਹੜਾ ਟਾਈਮ ਲੱਗਦਾ ਮਾੜਾ ਮੋਟਾ ਵੀਹ ਕਿੱਲੇ ਲੈਣ ਦਾ।
ਦੁਬਾਰਾ ਆਪਾਂ ਹੀ ਚਲਾਵਾਂਗੇ, ਵੀਹ ਕਿੱਲੇ ਪਏ ਆ
ਬਸ ਠੀਕ ਆ, ਬਸ ਚੱਲਦੇ ਆ ਨਹਾਉਣ ਨੂੰ, ਕੰਡ ਕੁੰਡ ਲੜੀ ਜਾਂਦੀ ਹੁਣ।
ਵੱਢ
ਆਪ- ਅੱਜ ਮਸ਼ੀਨ ਆਪ ਹੀ ਝਾੜੀ ਆ ਮੈਂ।
ਦਸ ਕੁ ਕਿੱਲੇ ਤਾਂ ਵੱਢਾਂਗੇ ਕੱਲ ਨੂੰ ਆਪਾਂ ਹੱਥ ਨੇ,
ਬਹੁਤ ਬਹੁਤ ਆ ਫਿਰ ਤਾਂ ਤੀਹ ਬੱਤੀ ਕਿੱਲੇ ਵੱਢੇ ਜਾਣਾ।
ਵੀਹ ਕੁ ਕਿੱਲੇ ਵੱਢਾਂਗੇ ਕੱਲ ਨੂੰ।
ਬਸ ਠੀਕ ਆ। ਹਾਂਜੀ ਮਿੱਤਰੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। I hope ਸਾਰੇ ਜਾਣੇ ਤੁਸੀਂ ਵਧੀਆ ਹੋਵੋਗੇ। ਥੋੜਾ ਸਵਾਗਤ ਕਰਦੇ ਇੱਕ ਹੋਰ ਨਵੇਂ ਵੀਡੀਓ ਤੇ ਬਲੌਗ ਦੇ ਵਿੱਚ। ਤੇ ਮਸ਼ੀਨ ਕੋਲੇ ਮੈਂ ਆ ਚੁੱਕਾ ਸੀ ਪਹਿਲਾਂ ਵੀ, ਆ ਗੇੜਾ ਮਾਰ ਗਿਆ ਮੈਂ, ਪਰਨਾ ਨਹੀਂ ਬੰਨਿਆ ਸੀ ਮੇਰੇ, ਕੈਮਰਾ ਸਾਫ਼ ਕਰ ਲਈਏ। ਤੇ ਆਪਾਂ ਆ ਗਿਆ ਜਵਾਕ ਦੇ ਵੱਢਣ ਨੂੰ ਨਵਰਾਜ ਦੇ। ਲੋਟ ਆ, ਅੱਜ ਸਕੂਲ ਗਿਆ ਨਹੀਂ ਫਿਰ?
ਹਾਂ।
ਹੈਂ, ਅੱਜ ਸਕੂਲ ਨਹੀਂ ਗਿਆ, ਚੋਬਰ ਕਹਿੰਦਾ ਕਣਕ ਹੀ ਵੱਢਣੀ ਅੱਜ।
ਨਾ।
ਹੈਂ, ਚੱਲ ਲੋਟ ਆ, ਕੁਛ ਤਾਂ ਕਰਦੇ ਆ। ਅੱਜ ਉਹ ਕੰਪਨੀ ਵਾਲੇ ਆਏ ਹੋਏ ਸੀ ਮਾੜਾ ਮੋਟਾ ਸੈਟਿੰਗ ਕਰਨ ਮਸ਼ੀਨ ਦੀ, ਤੇ ਆ ਦੇਖਣ ਚੈੱਕਅਪ ਜੀ ਕਰਨਾ ਸੀ, ਮਾੜਾ ਮੋਟਾ ਕੰਮ ਜਿਹਾ ਕਰਨਾ ਮਸ਼ੀਨ ਕੰਪਨੀ ਕਰਕੇ, ਤਾਂ ਹੀ ਮੈਂ ਬਲੌਗ ਨਹੀਂ ਬਣਾਇਆ ਪਹਿਲਾਂ, ਮੈਂ ਤਾਂ ਹੁਣੀ ਬਲੌਗ ਬਣਾਉਣ ਲੱਗਾ ਮੈਂ। ਤੇ ਨਾਲ ਇੱਕ ਅੱਧਾ ਕੰਮ ਕਰ ਗਏ ਯਾਰ, ਤੇ ਬਾਕੀ ਉਹਨਾਂ ਮਸ਼ੀਨ ਓਕੇ ਚੱਲਦੀ ਸੀ। ਇੱਧਰ ਆਈ ਗੇੜਾ ਮਾਰਨ ਮੋਗੇ ਤੇ ਬਰਨਾਲੇ ਸਾਈਡ ਮਸ਼ੀਨ ਇੱਕ ਜਿੰਨੀ ਦਿੱਤੀ ਇਹਨਾਂ ਨੇ, ਚੈੱਕਅਪ ਕਰਨਾ ਹੁੰਦਾ ਇੱਕ ਪਹਿਲੇ ਵੀ ਮਸ਼ੀਨ ਚੈੱਕਅਪ ਕਰਦੇ ਹੁੰਦੇ ਆ, ਬਾਅਦ ਚੋਂ ਨਹੀਂ ਕਰਦੇ ਆ। ਪਹਿਲੇ ਪਹਿਲੇ ਵਿੱਚ ਪਹਿਲੇ ਵੇਲੇ ਆਉਂਦੇ ਆ, ਫਿਰ ਨਹੀਂ ਮੁੜ ਕੇ ਆਉਂਦੇ ਆ। ਆਹ ਤੇ ਇਹਨਾਂ ਗੇੜਾ ਮਾਰ ਕੇ ਚੈੱਕਅਪ ਕਰ ਗਏ, ਕਹਿੰਦੇ ਮਾੜਾ ਮੋਟਾ ਸੀ ਸੈੱਟ ਕਰ ਲੋ ਜੀ, ਕਰ ਲਈ ਸੈੱਟਅਪ ਮਾੜੀ ਮੋਟੀ। ਹੋਰ ਫਿਰ ਸੁਣਾ ਕੋਈ ਗੱਲਬਾਤ।
ਵਧੀਆ। ਬਸ।
ਪ੍ਰਭ ਨੂਰ ਕਿੱਥੇ ਗਿਆ? ਸਕੂਲ ਗਿਆ ਅੱਜ ਉਹ?
ਹਾਂ।
ਠੀਕ ਆ, ਆਪ ਛੁੱਟੀ ਮਾਰ ਲਈ ਹੈ। ਲੋਟ ਆ ਚੱਲ।
ਲਾ ਕੇ ਤੁਰ ਪਿਆ ਲੈ ਤਾਂ ਉੱਥੇ ਕਹਿੰਦਾ ਬਾਲੀ ਫੂਸਾ ਯਾਰਦਾ ਹੈਗਾ ਮਸ਼ੀਨ ਤੇ ਇੱਥੇ ਜੇ। ਤੇ ਮੈਂ ਚੱਲ ਕੋਈ ਨਾ ਲਾਓ ਵੀ, ਹੋਰ ਕਿਵੇਂ ਘਰੇ ਲਾ ਕੇ ਘਰੇ ਧਰੇ ਆਉਣਾ ਹੈਗਾ। ਆਹੀ ਹੱਲ ਕਰ ਸਕਦਾ, ਤੂੰ ਬਾਅਦ ਕੋਈ ਹੱਲ ਹੈ ਨਹੀਂ ਫਿਰ। ਹੁਣ ਲਾ ਕੇ ਘਰੇ ਧਰ ਕੇ ਆਉਣਾ ਮੈਂ। ਇਹ ਤੋਂ ਬਾਅਦ ਦੇਖਦੇ ਫਿਰ, ਉਦੋਂ ਬਾਅਦ ਚੱਲੀ ਜਾਂਦੀ ਮਸ਼ੀਨ ਇੱਕ ਵਾਰੀ ਤਾਂ। ਤੇ ਨਾ ਪਾਣੀ ਪੂਣੀ ਪੀ ਕੇ ਆਉਣਾ ਹੁੰਦਾ। ਅੱਜ ਤਾਂ ਮੱਤ ਮਾਰੀ ਪਈ ਆ, ਗਰਮੀ ਬਾਹਲੀ ਅੱਜ ਤਾਂ ਯਾਰ। ਅੱਜ ਤਾਂ ਕੋਈ ਹਵਾ ਹੁਵਾ ਚੱਲਦੀ ਆ ਮਾੜੀ ਮੋਟੀ, ਹੁਣ ਚੱਲੀ ਆ ਮਾੜੀ ਮੋਟੀ, ਪਹਿਲਾਂ ਸਵੇਰ ਦਾ ਕੁਛ ਵੀ ਨਹੀਂ ਸੀ। ਤੇ ਪਹਿਲਾਂ ਇੱਕ ਜਾਮ ਲੱਗ ਗਿਆ ਉਹ ਉੱਥੇ ਯਾਰ, ਗੱਡੀ ਵਾਲਾ ਇੱਥੇ ਜਾਮ ਲੱਗ ਗਿਆ ਨਾ, ਗੱਡੀ ਵਾਲਿਆ ਕੋਈ ਟਰੈਕਟਰ ਨੇ ਪਛਾ ਲਿਆ ਨਾ, ਉਹ ਇੱਧਰੋਂ ਨਾ ਮਸ਼ੀਨ ਬੈਕ ਉਹ ਟਰੈਕਟਰ ਅੱਜ ਦੇ ਕਹਿੰਦਾ ਮੈਂ ਬੈਕ ਨਹੀਂ ਕਰਨੀ। ਦੱਸ ਕੀ ਹੋਰ ਬੰਦਾ। ਚੱਲੀਏ ਹੁਣ ਘਰੇ ਆਪਾਂ? ਚੱਲ ਫਿਰ ਚੱਲੀਏ ਘਰੇ ਚੁੱਬਰਾ। ਅੱਜ ਫੇਰ ਚਾਚੇ ਦੇ ਸ਼ਾਮ ਨੂੰ ਲੈ ਕੇ ਚਾਚੇ ਦੇ ਲਾਤੀ ਐਂ ਕੰਮ ਨਾ ਜਾਵਾਂ ਹੀ ਨਹੀਂ।
ਆਨੇ ਸ਼ਾਮ ਨੂੰ ਵੜ ਦੋ ਦੇਣਾ, ਧੱਕਾ ਨਹੀਂ ਤੁਹਾਡਾ। ਰਾਤ ਨੂੰ ਲੈ ਕੇ ਆਪਣੇ ਰਾਤ ਨੂੰ ਜਿਹੜੇ ਹੋਰ ਉਹੀ ਤਾਂ ਗੱਲ
ਇਹਨੇ ਹੋਰ ਦੇ ਵੱਢੀ ਜਾਂਦੇ ਨੇ।
ਨਾ ਨਾ ਤੁਸੀਂ ਤੁਸੀਂ ਭੇਜਦੇ ਸੀ ਅਸੀਂ ਨਹੀਂ ਨਹੀਂ ਤੁਸੀਂ ਭੇਜਦੇ ਸੀ, ਜਾਂਦੇ ਨਹੀਂ ਸੀ ਨਾ।
ਆ, ਦੇਖ ਲਓ ਰਿਸ਼ਤੇਦਾਰਾਂ ਦਾ ਫਾਇਦਾ ਦੇਖ ਲਓ, ਕੋਈ ਰਿਸ਼ਤੇਦਾਰਾਂ ਦਾ ਫਾਇਦਾ ਹੈਗਾ ਕੋਈ? ਲੈ ਰਾਤ ਨੂੰ ਲੈ ਕੇ ਸਾਡੇ ਵਾਸਤੇ ਉਹੀ ਤਾਂ ਗੱਲ ਆ,
ਪੈਸੇ ਪੈਸੇ ਵੱਧ ਲੈਣੇ।
ਨਾ ਪੈਸੇ ਦਾ ਮੰਗੇ ਨਹੀਂ ਸੀ ਜਦੋਂ ਪੈਸੇ ਦਾ ਗੱਲ ਹੀ ਗਿਆ ਮੈਂ ਨਾ ਨਾ
ਰਾਤ ਨੂੰ ਲਾ ਦੇਣਾ ਤੇ ਦਸ ਵਜੇ ਕੀ ਲਾਉਣੀ ਨੇ।
ਚਲਾ ਲਓ ਜੀ, ਚਲਾ ਲਓ।
ਬਾਈ ਆ ਕਿਹੜਾ ਮੈਂ ਛੱਡ ਕੇ ਗਏ ਸੀ।
ਇੱਧਰ ਕਰ ਕੈਮਰਾ ਓਏ।
ਦੋ ਦਿਨ ਹੋ ਗਏ, ਬਲੌਗ ਇਕੱਠੇ ਹੀ ਕਰਾਂਗੇ ਅੱਜ ਅੱਜ ਤੇ ਕੱਲ ਦਾ ਬਲੌਗ ਇਕੱਠੇ ਹੀ ਕਰਕੇ ਪਾਵਾਂਗੇ। ਇਹ ਜਿਵੇਂ ਬਲੌਗ ਨਹੀਂ ਪਿਆ, ਕੱਲ ਨੂੰ ਹੀ ਦੇਖਿਆ ਕਿ ਤੁਹਾਨੂੰ ਸਕਿਪ ਕਰ ਦੋ ਤੇ ਕੱਲ ਨੂੰ ਪਾਵਾਂਗੇ ਬਲੌਗ। ਤੇ ਪਰਸੋਂ ਨੂੰ ਫਿਰ ਇੱਕ ਵੱਡਾ ਬਲੌਗ ਬਣਾਵਾਂਗੇ ਆਪਦੀ ਵੀਡੀਓ ਤੇ ਪਰਸੋਂ ਨੂੰ ਨਾ, ਕੱਲ ਨੂੰ ਕੱਲ ਨੂੰ ਪਹਿਲਾਂ।
ਹਾਂ, ਕੱਲ ਪਰਸੋਂ ਤੁਹਾਨੂੰ ਪਿੰਡ ਤੋੜ ਦਾਂਗੇ, ਕੱਲ ਨੂੰ ਆਪਾਂ ਆਪਦੇ। ਹਾਂ, ਕੱਲ ਨੂੰ ਆਪਾਂ
ਬਸ ਠੀਕ ਆ, ਬਸ ਤੁਹਾਨੂੰ ਪਰਸੋਂ ਨੂੰ ਬਲੌਗ ਮਿਲਣਾ ਉਹ ਵਾਲਾ ਜਿਹੜਾ ਕੱਲ ਬਣਾਵਾਂਗੇ ਅਸੀਂ। ਉਹ ਬਣਾਵਾਂਗੇ ਵਧੀਆ ਫੁੱਲ ਵੱਡਾ ਬਣਾਵਾਂਗੇ ਬਣਾਵਾਂਗੇ ਪੰਦਰਾਂ ਸੋਲਾਂ ਮਿੰਟਾਂ ਘੱਟੋ ਘੱਟ, ਕੱਲ੍ਹ ਨੂੰ ਪੰਗੇ ਪੰਗੇ ਲਾਵਾਂਗੇ ਫਿਰ, ਠੀਕ ਆ?
ਓਕੇ।
ਕੱਲ ਬਣਾਵਾਂਗੇ ਫਿਰ। ਚਾਚੇ ਦੇ ਮੇੜ ਤਾਂ ਇੱਥੇ ਰਹਿੰਦਾ ਸੀ ਕਿਉਂ fourmen ਨਾ, ਅੱਜ fourmen ਸਾਡਾ ਥੋੜਾ ਬਿਮਾਰ ਹੋਇਆ, ਢਿੱਲ ਮੱਠਾ ਜਿਹਾ, ਅੱਜ ਆਰਾਮ ਰੂ ਦਿੱਤਾ ਜਵਾਕ ਨੂੰ ਜਿਵੇਂ ਵਿਚਾਲੇ ਮੈਂ
ਹਾਂਜੀ, ਉਹ ਅੱਜ ਬੀਪੀ ਜ਼ਿਆਦਾ ਹੋ ਗਿਆ ਜੀ, ਵੱਧ ਗਿਆ ਜੀ, ਤੇ ਆ ਬਣ ਗਿਆ, ਪਤਾ ਨਹੀਂ ਕੀ ਹੋ ਗਿਆ ਯਾਰ ਦੁਪਹਿਰੇ।
ਬੀਬੀ ਘਰ ਵੱਧ ਗਿਆ ਸੀ। ਠੀਕ ਆ। ਉਹਦਾ ਮੁੰਡਾ ਵੈਸ਼ਨੂੰ ਆ, ਸ਼ੱਕ ਨਾ ਕਰਿਓ, ਉਹਦਾ ਮੁੰਡਾ ਵੈਸ਼ਨੂੰ ਸਾਡਾ, ਠੀਕ ਆ, ਖਾਂਦਾ ਖੁੰਦਾ ਕੁਛ ਨਹੀਂ ਹੈਗਾ। ਤੇ ਉਹ ਬੀਬੀ ਵੱਧ ਗਿਆ, ਚੱਕਰ ਚੁੱਕਰ ਪੈ। ਅੱਜ ਮੈਂ ਅੱਜ ਮੈਂ ਟਾਈਮ ਦੁਪਹਿਰੇ ਮੈਂ ਬਲੌਗ ਨਹੀਂ ਬਣਾਇਆ, ਦੋ ਘੰਟੇ ਚ ਮੈਂ ਹੀ ਚਲਾਈ ਦੁਪਹਿਰੇ ਵੀ। ਮੈਂ ਕਹਿੰਦੇ ਮੇਰੇ ਕਮੈਂਟ ਆਇਆ ਬਾਈ, ਕਹਿੰਦਾ ਤੂੰ ਮਸ਼ੀਨ ਨਹੀਂ ਚਲਾਉਂਦਾ, ਦੱਸੀ ਯਾਰ।
ਹਾਂ, ਚਲਾਈ ਆ ਦੋ, ਨਹੀਂ ਬਹੁਤ ਚਲਾਈ ਆ ਮਸ਼ੀਨ, ਬਹੁਤ ਚਲਾਉਂਦਾ, ਦੋ ਘੰਟੇ ਚਲਾਈ ਇਹਨੇ।
ਚਲਾਉਂਦਾ ਯਾਰ, ਕਹਿੰਦਾ ਤੂੰ ਚਲਾਉਂਦਾ ਨਹੀਂ, ਕਹਿੰਦਾ ਬਲੌਗ ਹੀ ਬਣਾਉਣਾਗਾ। ਅਸੀਂ ਦੋ ਜਾਣੀ ਆ, ਇੱਕ ਮੈਂ ਤੇ ਇੱਕ ਆਈ ਆ, ਇੱਕ ਯਾਰ ਹੈਲਪਰ ਰੱਖਿਆ ਮੁੰਡਾ, ਉਹ ਕਹਿੰਦਾ ਮਸ਼ੀਨ ਸਿੱਖਣੀ ਆ ਮੈਂ। ਸਹੀ ਗੱਲ ਆ, ਮੈਂ ਇਹ ਦੋਨੇ ਹੀ ਚਲਾਉਣੇ ਆ ਇੱਥੇ।
ਹਾਂ,
ਇਹਨਾਂ ਡੈਡੀ ਸਾਡਾ ਉੱਥੇ ਪਿੰਡ ਹੀ ਆ ਫਾਦਰ ਸਾਹਿਬ ਦਾ, ਦੂਜੀ ਮਸ਼ੀਨ ਤੇ ਇਹਦਾ ਆਪ ਹੀ ਦਵਾਲਦੇ ਦੋਨੇ ਜਾਣੀ ਅੱਜ।
ਮੈਨੂੰ ਦੋ ਘੰਟੇ ਰੈਸਟ ਦਿੱਤੀ ਆ।
ਹਾਂ।